ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਤੋਂ ਜਿਹੜੀ ਭਲੂਰ ਵਾਲੀ ਸੜਕ ਆ, ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਘਰ ਆ ਮਿੱਤਰੋ। ਜਦੋਂ ਤੁਸੀਂ ਭਲੂਰ ਮਾਲੇ ਤੋਂ ਭਲੂਰ ਨੂੰ ਜਾਓਗੇ ਤਾਂ ਸੂਏ ਦੇ ਨਾਲ ਮੁੜਦੇ ਸੱਜੇ ਹੱਥ, ਸੱਜੇ ਹੱਥ ਮੁੜ ਕੇ ਖੜਵੰਚੇ ਵਾਲੀ ਸੜਕ ਆ ਜਿਹੜੀ, ਉਹ ਸਿੱਧੀ ਪਈ ਤੁਰੀ ਆਉਣਾ ਤੋਂ ਆਉਣਾ ਤੇ ਆ ਕੇ ਮਿੱਤਰੋ ਤੁਸੀਂ ਬਾਈ ਸਿੱਧਾ ਬਾਈ ਦਾ ਨੰਬਰ ਲਾ ਦੂੰਗਾ ਸਕਰੀਨ ਦੇ ਉੱਤੇ, ਸਿੱਧਾ ਬਾਈ ਦੇ ਘਰੇ, ਨੀਲਾ ਗੇਟ ਬਾਈ ਦਾ ਹੀ ਆ ਮਿੱਤਰੋ। ਪਰ ਤੁਸੀਂ ਮੰਨ ਲਓ ਜਿੱਥੇ ਫੱਟਾ ਲੱਗਾ ਉੱਥੋਂ ਫਿਰ ਤੁਸੀਂ ਕਹਿਣ ਤੋਂ ਭਾਵ ਇਹ ਆ ਵੀ ਖੱਬੇ ਹੱਥ ਮੁੜ ਕੇ ਘਰੇ ਆਉਣਾ ਵਾ, ਫੱਟੇ ਤੋਂ ਦੂਜੀ ਫੱਟੇ ਵਾਲੀ ਸਾਈਡ ਮੁੜ ਜਾਣਾ ਵਾ ਮਿੱਤਰੋ। ਤੇ ਬਾਈ ਦਾ ਨਾਮ ਮਾਨਾ ਹੈ ਨਾ ਵੀਰੇ? ਹਰਦੀਪ, ਹਰਦੀਪ ਮੰਮਾ ਹਨਾ ਬਾਈ ਦਾ ਨਾਮ ਆ ਮਿੱਤਰੋ, ਹਰਦੀਪ ਮੰਮਾ। ਬਾਈ ਨੂੰ ਪੁੱਛ ਲਓ ਜਿਹਨੂੰ ਮਰਜ਼ੀ, ਗੱਲਬਾਤ ਲਈ ਨੰਬਰ ਲਾ ਦੂੰਗਾ ਸਕਰੀਨ ਦੇ ਉੱਤੇ ਮਿੱਤਰੋ। ਗਾਂ ਵਿਕਾਊ ਆ ਇੱਕ, ਤੀਜਾ ਸੂਆ ਸੂਣ ਵਾਲੀ ਆ, ਦਿਨ ਹਜੇ ਦਸ ਤੋਂ ਪੰਦਰਾਂ ਪਏ ਆ, ਨੌਵੇਂ ਮਹੀਨੇ ਦੇ ਪੰਦਰਾਂ ਦਿਨ ਗਏ ਆ ਇਹਨੂੰ ਬਾਈ ਹੁਣੀਆਂ ਦੇ। ਦੁੱਧ ਇਹਨੇ ਮੰਨ ਲਓ ਦੂਜੇ ਸੂਏ ਸੱਤ ਕਿਲੋ ਡੰਗ ਦਾ ਦਿੱਤਾ, ਚੌਦਾਂ ਕਿਲੋ ਦੋਵਾਂ ਡੰਗਾਂ ਦਾ। ਥੱਲੋਂ ਤਿਆਰੀ ਤੂਰੀ ਚੰਗੀ ਕਰਦੀ ਆ, ਬਣਦੀ ਸੋਹਣੀ ਸੁਨੱਖੀ ਆ ਮਿੱਤਰੋ। ਚਮਕ ਦਮਕ ਵਾਲੀ ਕ੍ਰੋਸ ਬਰੀਡ ਦੇ ਵਿੱਚ ਗਾਵਾਂ। ਇੱਕ ਸਿੰਗ ਦਾ ਜਿਹੜਾ ਫੂਟ ਆ ਜਿਹੜੀ ਉਹ ਦਸ ਕੁ ਉਂਗਲਾਂ ਹੈਗੀ ਆ, ਇੱਕ ਦੀ ਦੋ ਤਿੰਨ ਮੰਨ ਲਾ ਉਂਗਲਾਂ। ਤੋਰ ਦਈਏ ਵੀਰੇ, ਖੋਲ ਦੇਗਾ ਮਾੜੀ ਜੀ? ਖੋਲੀ ਵੀਰੇ ਮਾੜੀ ਜੀ, ਤੋਰ ਕੇ ਵਿਖਾ ਦਈਏ ਭਰਾ। ਲੈ ਮਿੱਤਰੋ, ਲੈ ਮਿੱਤਰੋ, ਤੀਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਇੱਕ ਵਾਰੀ। ਸੋਹਣੀ ਸੁਨੱਖੀ ਚਮਕ ਦਮਕ ਵਾਲੀ ਬਣਦੀ ਤਣਦੀ ਗਾਂ ਵਾ। ਬਾਕੀ ਗੱਲਬਾਤ ਲਈ ਤੁਸੀਂ ਨੰਬਰ ਬਾਈ ਹਰਦੀਪ ਦਾ ਮੈਂ ਸਕਰੀਨ ਦੇ ਉੱਤੇ ਲਾ ਦੇਣਾ ਵਾ ਮਿੱਤਰੋ, ਉਸ ਨੰਬਰ ਤੇ ਗੱਲਬਾਤ ਕਰ। ਬਣਦੇ ਬਸ ਵੀਰੇ, ਬਣਦੇ। ਵੇਖ ਸਕਦੇ ਹੋ ਤੁਸੀਂ ਮਿੱਤਰੋ ਇੱਕ ਵਾਰੀ ਪਿਊਸ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ ਮਿੱਤਰੋ। ਦਸ ਤੋਂ ਪੰਦਰਾਂ ਦਿਨਾਂ ਦੀ ਹਜੇ ਵੈੜ ਕੱਚੀ ਆ, ਤੀਜਾ ਸੂਆ ਸੂਣਾ ਵਾ। ਥਣ ਥੁਣ ਓਕੇ ਦੀ ਰਿਪੋਰਟ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਤੁਸੀਂ ਤਸੱਲੀ ਹਰ ਇੱਕ ਪੱਖ ਤੋਂ ਆਪ ਕਰਨੀ ਆ, ਪਾਸ ਤੁਸੀਂ ਆਪ ਕਰਨੀ ਆ, ਕਿਉਂਕਿ ਬਾਈ ਇਹ ਗੱਭਣ ਆ। ਇਹਦੇ ਬਾਰੇ ਜੋ ਮਾਲਕਾਂ ਨੇ ਤਾਂ ਆਪਾਂ ਨੂੰ ਦੱਸਿਆ ਉਹ ਆਪਾਂ ਤੁਹਾਨੂੰ ਦੱਸ ਚੱਲੇ ਆ, ਜੋ ਡਿਟੇਲ ਆਪਾਂ ਨੂੰ ਮਾਲਕਾਂ ਨੇ ਦਿੱਤੀ ਉਹ ਤੁਹਾਨੂੰ ਆਪਾਂ ਦੇ ਚੱਲੇ ਆ ਮਿੱਤਰੋ। ਅਗਲੀ ਕਾਰਵਾਈ ਤੁਸੀਂ ਕਰਨੀ ਆ, ਤੁਹਾਡੀ ਕਿਸਮਤ ਤੇ ਡਿਪੈਂਡ ਆ। ਨੰਬਰ ਬਾਈ ਦਾ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠਾਹਠ ਸੰਤਾਲੀ ਤਿੰਨ ਸੌ ਉਨਾਨਵੇਂ, ਅਠਾਨਵੇਂ ਸੱਤ ਸੌ ਅਠਾਹਠ ਸੰਤਾਲੀ ਤਿੰਨ ਸੌ ਉਨਾਨਵੇਂ, ਅਠਾਨਵੇਂ ਸੱਤ ਸੌ ਅਠਾਹਠ ਸੰਤਾਲੀ ਤਿੰਨ ਸੌ ਉਨਾਨਵੇਂ ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ ਵਾ ਬਾਈ। ਮੁੱਲ ਇਹਦਾ ਸੱਠ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਨ ਹੋ ਜਾਊਗਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।